ਦੇਰ ਰਾਤ ਫਗਵਾੜਾ ਦੇ ਮਸ਼ਹੂਰ ਲਾਅ ਗੇਟ ਵਿਖੇ ਇੱਕ ਕਾਰ ਸਵਾਰ ਨੀਗਰੋ ਨੇ ਲੋਕਾਂ ਦੇ ਨੱਕ ਵਿੱਚ ਦਮ ਕਰਕੇ ਰੱਖ ਦਿੱਤਾ। ਪਹਿਲਾਂ ਉਸਨੇ ਨਸ਼ੇ ਦੀ ਹਾਲਤ ਵਿੱਚ ਲਾਅ ਗੇਟ ਵਿਖੇ ਆਸ਼ੀਆਣਾ ਪੀਜੀ ਲਾਗੇ ਇੱਕ ਕਰਿਆਨਾ ਸਟੋਰ ਦੇ ਲਾਗੇ ਨਸ਼ੇ ਦੀ ਹਾਲਤ ਵਿੱਚ ਜ਼ਬਰਦਸਤ ਟੱਕਰ ਕੀਤੀ। ਉਸ ਤੋਂ ਬਾਅਦ ਉੱਥੋਂ ਆਪਣੇ ਸਾਥੀਆਂ ਸਮੇਤ ਭੱਜ ਗਿਆ ਅਤੇ ਦਿਨ ਚੜ੍ਹਦਿਆਂ ਹੀ ਦੁਬਾਰਾ ਉੱਥੋਂ ਉਸਨੇ ਖਸਤਾ ਹਾਲਤ ਵਿੱਚ ਆਪਣੀ ਗੱਡੀ ਕੱਢੀ ਅਤੇ ਨਸ਼ੇ ਦੀ ਹਾਲਤ ਵਿੱਚ ਹੀ ਉੱਥੋਂ ਦੇ ਦੋ ਆਟੋ ਚਾਲਕਾਂ ਉੱਪਰ ਗੱਡੀ ਚਾੜ੍ਹ ਦਿੱਤੀ, ਜਿਸ ਕਾਰਨ ਇੱਕ ਆਟੋ ਚਾਲਕ ਦੀ ਲੱਤ ਟੁੱਟ ਗਈ ਅਤੇ ਦੋ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਇਲਾਜ ਅਧੀਨ ਲਿਆਂਦਾ ਗਿਆ। ਲੋਕਾਂ ਨੇ ਦੱਸਿਆ ਕਿ ਨੀਗਰੋ ਨੇ ਬਹੁਤ ਜ਼ਿਆਦਾ ਨਸ਼ਾ ਕੀਤਾ ਹੋਇਆ ਸੀ ਤੇ ਆਟੋ ਵਾਲਿਆਂ ਦੀ ਮਸ਼ੀਨਰੀ ਦਾ ਨੁਕਸਾਨ ਵੀ ਹੋਇਆ। ਘਟਨਾ ਦੀ ਸੂਚਨਾ ਮਹੇੜੂ ਪੁਲਿਸ ਚੌਂਕੀ ਨੂੰ ਦਿੱਤੀ ਗਈ। ਪੁਲਿਸ ਮੌਕੇ ਤੇ ਪੁੱਜੀ ਤੇ ਨੀਗਰੋ ਨੂੰ ਗ੍ਰਿਫਤਾਰ ਕਰ ਲਿਆ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ।
ਕੀ ਨਾਮ ਭਾਈ ਆਪਣਾ?
ਮੇਰਾ ਨਾਮ ਹੈਗਾ ਸਰਜੀਤ ਸੰਧੂ।
ਕੀ ਮਾਮਲਾ ਸਾਰਾ ਐਕਸੀਡੈਂਟ ਦਾ?
ਇਹ ਸਵੇਰੇ ਵੀ ਇਹ ਬੰਦੇ ਪਿਛਲੇ ਪਾਸੇ ਉੱਧਰ ਕਰਕੇ ਆਏ ਆਸ਼ਾਨਾ ਦੇ ਕੋਲ। ਇਹ ਸਵੇਰ ਦੀ ਗੱਡੀ ਆਵਾਂ ਗੌਣ ਘੁੰਮ ਰਹੀ ਆ। ਸਾਡੇ ਬੰਦਿਆਂ ਸਵੇਰੇ ਵੀ ਠਾਇਆ, ਉੱਥੇ ਪਿੱਛੇ ਵੀ ਬੰਦੇ ਦੇ ਇੱਕ ਕਵਾੜੀਆ ਸੀਗਾ, ਪਤਾ ਨਹੀਂ ਉਹਦੇ ਵੀ ਸੱਤ ਲੱਤ ਲੁੱਤ ਟੁੱਟ ਗਈ ਆ। ਇਹ ਹੁਣ ਉਧਰ ਪਤਾ ਨਹੀਂ ਫਿਰ ਕੋਈ ਫੈਸਲਾ ਹੋਇਆ ਕਿ ਨਹੀਂ ਹੋਇਆ। ਫੇਰ 11, 11:30 ਵਜੇ ਗੱਡੀ ਲੈ ਕੇ ਉਧਰੋਂ ਆਇਆ ਬਹੁਤ ਤੇਜ਼। ਇਹਦੇ ਮੋਰੇ ਦੋ ਕੁੜੀਆਂ ਸੀ, ਉਹ ਵੀ ਨੱਠ ਕੇ ਬਚੀਆਂ। ਅਸੀਂ ਆਪਣੀ ਆਪਣੀਆਂ ਗੱਡੀਆਂ ਦੇ ਵਿੱਚ ਬੈਠੇ ਸੀਗੇ, ਚਾਰ ਜਣੇ ਸੀ, ਆਪਣੀਆਂ ਗੱਡੀਆਂ 'ਚ ਬੈਠੇ ਸੀ, ਆਪਣਾ ਨੰਬਰ ਦਾ ਇੰਤਜ਼ਾਰ ਕਰ ਰਹੇ ਸੀ। ਇਹ ਉੱਧਰੋਂ ਇੰਨੀ ਤੇਜ਼ ਆਇਆ, ਸੱਪ ਵੜ ਜਿਹਾ ਲੈ ਕੇ ਆਇਆ। ਪਹਿਲਾਂ ਮੇਰੀ ਵਾਲੀ ਗੱਡੀ ਠੋਕੀ, ਪਿਛਲੇ ਪਾਸੇ ਇੱਕ ਬੰਦਾ ਹੋਰ ਸੀ ਮੁੰਡਾ, ਉਹਦੀ ਗੱਡੀ ਠੋਕੀ। ਉਹਦੀ ਜ਼ਿਆਦਾ ਸੱਟਾਂ ਲੱਗੀਆਂ, ਲੱਤ ਟੁੱਟਣ ਦੀ ਮੇਰੇ ਖਿਆਲ ਲੈ ਕੇ ਗਏ ਬੰਦੇ ਹਸਪੀਟਲ, ਪਤਾ ਨਹੀਂ ਉਹਦੀ ਲੱਤ ਟੁੱਟ ਗਈ। ਅਸੀਂ ਤਿੰਨ ਚਾਰ ਆਪਣੀ ਗੱਡੀ ਦੇ ਵਿੱਚ ਹੀ ਘੋਟ ਹੋ ਗਏ। ਸਾਨੂੰ ਮੌਕਾ ਹੀ ਨਹੀਂ ਨਿਕਲਿਆ ਮਿਲਣ ਦਾ, ਬਾਹਰ ਨਿਕਲਣ ਦਾ।
ਸਰ, ਇਸ ਗੱਡੀ ਵਿੱਚ ਕਿੰਨੇ ਨੀਗਰੋ ਸੀਗੇ?
ਉਹ ਸਿੰਗਲ ਹੀ ਸੀਗਾ ਜੀ।
ਸਿੰਗਲ ਹੈ? ਕੋਈ ਨਸ਼ਾ ਵਗੈਰਾ ਕੀਤਾ ਹੋਇਆ ਨੇ?
ਉਹ ਭਾਈ ਇੰਨਾ ਤੇਜ਼ ਸੀ, ਉਹ ਨਸ਼ੇ ਵਾਲੇ ਚਲਾ ਸਕਦਾ, ਬਗੈਰ ਨਸ਼ੇ ਤੋਂ ਚੱਲਦੀ ਨਹੀਂ ਗੱਡੀ।
ਅਸੀਂ ਸਵੇਰੇ ਹੀ ਗੱਡੀ ਉੱਥੇ ਦੇਖੀ ਸੀ ਬਾਲਾਜੀ ਮਾਰਟ ਦੇ ਕੋਲ।
ਹਾਂਜੀ ਹਾਂਜੀ, ਉਹੀ ਗੱਡੀ ਹੈ ਜੀ।
ਅੱਛਾ, ਉਹ ਤੋਂ ਹੁਣ ਦੁਬਾਰਾ ਚਲਾ ਕੇ ਲੈ ਕੇ ਆਇਆ?
ਉਹ ਤੋਂ ਚਲਾ ਕੇ ਲੈ ਕੇ ਆ ਦੁਬਾਰਾ ਜੀ।
ਉੱਥੇ ਵੀ ਕੋਈ ਨੁਕਸਾਨ ਹੋਇਆ ਸੀ?
ਉੱਥੇ ਨੁਕਸਾਨ ਮੈਂ ਨਹੀਂ ਦੇਖਿਆ, ਤੇ ਨੁਕਸਾਨ ਉੱਥੇ ਵੀ ਹੋਇਆ ਸੀ।
ਇੱਥੇ ਕਿੰਨੇ ਬੰਦੇ ਜ਼ਖਮੀ ਹੋਏ ਆ ਇਸ ਹਾਦਸੇ 'ਚ?
ਇੱਥੇ ਤਿੰਨ ਜੀ।
ਕਿੱਥੇ ਭੇਜੇ ਹੋ?
ਇਹ ਸਰਕਾਰੀ ਹਸਪੀਟਲ ਵਿੱਚ ਆ ਜੀ। ਇੱਕ ਮੁੰਡੇ ਦੀ ਡਾਈਸ ਹੁੰਦੀ ਉਹਦਾ ਤੇ ਉਹਦੀ ਲੱਤ ਟੁੱਟਣ ਦਾ ਪਤਾ ਲੱਗਾ ਵੀ ਲੱਤ ਟੁੱਟੀ ਆ ਜੀ। ਮੈਂ ਤਾਂ ਬੱਚੀ ਘੋਟਾ ਜਿਹਾ ਅੱਜ ਆ ਗਿਆ ਗੱਡੀ ਦੇ, ਮੈਨੂੰ ਮੌਕਾ ਹੀ ਨਿਕਲਿਆ ਨਿਕਲਣ ਦਾ।
ਤੁਸੀਂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ?
ਹਾਂਜੀ ਹਾਂਜੀ, ਦੇ ਕੇ ਆਏ ਨੇ, ਉਹਨੂੰ ਨਾਲ ਹੀ ਲੈ ਕੇ ਗਏ ਬੰਦੇ ਨੂੰ।
ਅੱਛਾ।
ਹਾਂਜੀ।
ਪੁਲਿਸ ਕਿੰਨੇ ਚਿਰ ਬਾਅਦ ਆ ਗਈ ਸੀ ਮੌਕੇ ਤੇ?
ਹਾਂਜੀ, ਪੁਲਿਸ ਮੌਕੇ ਤੇ ਨਹੀਂ, ਅਸੀਂ ਲੈ ਕੇ ਗਏ ਸੀ। ਪੁਲਿਸ ਵਾਲੇ ਨੂੰ ਫੋਨ ਕੀਤਾ ਜੀ, ਕਿਤੇ ਬੀਜੀ ਆ ਉਹ।
ਅੱਛਾ ਜੀ।
ਹਾਂਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਵੀ ਇਦਾਂ ਦੇ ਜਿਹੜੇ ਆ ਸਟੂਡੈਂਟ ਆ ਜਾਂ ਨਸ਼ਾ ਨੂੰ ਨਸ਼ਾ ਕਰਕੇ ਕਰਕੇ ਗੱਡੀਆਂ ਚਲਾਉਂਦੇ ਆ। ਇੱਥੇ ਸਟੂਡੈਂਟਾਂ ਦਾ ਏਰੀਆ, ਆਵਾਗੌਣ ਦੁਨੀਆ ਫਿਰਦੀ ਆ, ਵੀ ਕਿਸੇ ਵਿੱਚ ਗਾਹਾਂ ਵੀ ਨੁਕਸਾਨ ਕਰੂਗਾ ਕਿਸੇ ਦਾ।
ਇਹ ਸਰ ਸਟੂਡੈਂਟ ਲੱਗ ਰਹੇ ਜਾਂ ਕੁਛ ਹੋਰ ਹੈਗੇ ਬੰਦੇ?
ਇਹ ਮੈਨੂੰ ਤਾਂ ਲੱਗਦੇ ਨਹੀਂ ਸਟੂਡੈਂਟ, ਨਾ ਤਾਂ ਉਹਨਾਂ ਦੀ ਸ਼ਕਲਾਂ ਤੋਂ ਸਟੂਡੈਂਟ ਲੱਗਦੇ ਆ।
ਨੀਗਰੋ ਹੀ ਹੈ ਇਹ?
ਇਹ ਨਿਗਰੋ ਆ, ਮੈਨੂੰ ਨਹੀਂ ਲੱਗਦੇ ਇਹ ਪੜ੍ਹੇ ਲਿਖੇ ਬੰਦੇ ਹੋਣਗੇ ਜੀ।
ਅੱਛਾ, ਸੋ ਜਿਹੜੇ ਆਟੋ ਆ, ਕਿੰਨੇ ਨੁਕਸਾਨ ਹੈਗਾ, ਕਿੰਨਾ ਕੁ ਨੁਕਸਾਨ ਹੋਇਆ?
ਇਹ ਨੁਕਸਾਨ ਦੋ ਆਟੋਆਂ ਦਾ ਜ਼ਿਆਦਾ ਹੋਇਆ ਜੀ।
ਅੱਛਾ, ਸੋ ਕੀ ਮੰਗ ਕਰਦੇ ਹੋ ਤੁਸੀਂ, ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਮੰਗ ਕਰਦੇ ਵੀ ਉਸ ਪੁਲਿਸ ਨੂੰ ਚਾਹੁੰਦੇ ਆ ਵੀ ਜਿਹੜੇ ਬੰਦੇ ਨੇ ਐਕਸੀਡੈਂਟ ਕੀਤਾ, ਪਹਿਲਾਂ ਤੋਂ ਇਲਾਜ ਕੀਤੀ ਜਾਵੇ, ਸਟੂਡੈਂਟ ਹੈਗਾ ਕਿ ਨਹੀਂ ਹੈਗਾ, ਕਿਉਂਕਿ ਆਵਾਂ ਗੌਣੇ ਘੁੰਮੀ ਘੰਮੀ ਜਾਂਦੇ ਆ।
ਜੀ।